ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ YouTube channel ਜੋਤਿਸ਼ ਗਿਆਨ ਵਿੱਚ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਤਾਂ ਜੋ ਮੇਰੀਆਂ ਆਉਣ ਵਾਲੀਆਂ ਨਵੀਆਂ ਵੀਡੀਓਜ਼ ਦੇਖ ਸਕੋ।
ਅੱਜ ਆਪਾਂ ਗੱਲ ਕਰਾਂਗੇ ਘਰ ਮਕਾਨ ਬਣਾਉਣ ਬਾਰੇ ਕਿ ਘਰ ਨੂੰ ਵਾਸਤੂ ਅਨੁਸਾਰ ਆਪਾਂ ਨੂੰ ਕਿਉਂ ਬਣਾਉਣਾ ਚਾਹੀਦਾ ਹੈ, ਵਾਸਤੂ ਅਨੁਸਾਰ ਘਰ ਬਣਾਉਣ ਦਾ ਤੁਹਾਨੂੰ ਕੀ ਫਾਇਦਾ ਹੁੰਦਾ ਹੈ। ਪੂਰੀ ਜਾਣਕਾਰੀ ਲਈ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ ਜੀ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਲਾਈਕ ਤੇ ਕਮੈਂਟ ਜ਼ਰੂਰ ਕਰਨਾ। ਘਰ ਬਣਾਉਣਾ ਹਰ ਇੱਕ ਇਨਸਾਨ ਦਾ ਸੁਪਨਾ ਹੁੰਦਾ ਹੈ। ਜ਼ਿਆਦਾਤਰ ਲੋਕਾਂ ਦਾ ਲਾਈਫ ਦੇ ਵਿੱਚ ਇੱਕ ਵਾਰ ਹੀ ਮਕਾਨ ਬਣਦਾ ਹੈ। ਜਿਨ੍ਹਾਂ ਦੇ ਸ਼ਨੀ ਤੇ ਸ਼ੁੱਕਰ ਜ਼ਿਆਦਾ ਮਜ਼ਬੂਤ ਸਥਿਤੀ ਦੇ ਵਿੱਚ ਹੋਣ, ਉਹਨਾਂ ਦੇ ਜਿਹੜੇ ਮਕਾਨ ਹੈ ਇੱਕ ਤੋਂ ਜ਼ਿਆਦਾ ਬਣਦੇ ਹੈ। ਹੁਣ ਆਪਾਂ ਤੁਹਾਨੂੰ ਦੱਸਾਂਗੇ ਕਿ ਮਕਾਨ ਹੈ ਜਿਹੜਾ ਵਾਸਤੂ ਦੇ ਅਨੁਸਾਰ ਕਿਉਂ ਬਣਾਉਣਾ ਚਾਹੀਦਾ ਹੈ ਤੇ ਇਸ ਮਕਾਨ ਦੇ ਕੀ ਫਾਇਦੇ ਨੇ। ਆਪਣਾ ਘਰ ਕਿਵੇਂ ਦਾ ਹੋਵੇਗਾ, ਇਹ ਆਪਣੀ ਕੁੰਡਲੀ ਦੇ ਗ੍ਰਹਿਾਂ ਦੀ ਸਥਿਤੀ ਤੋਂ ਹੈ ਜਿਹੜਾ ਪਤਾ ਲੱਗ ਜਾਂਦਾ ਹੈ। ਜੇਕਰ ਆਪਣਾ ਮਕਾਨ ਵਾਸਤੂ ਦੇ ਅਨੁਸਾਰ ਬਣਿਆ ਹੋਵੇਗਾ ਤਾਂ ਉਸ ਘਰ ਦੇ ਵਿੱਚ ਹਮੇਸ਼ਾ ਪੋਜ਼ਿਟਿਵਿਟੀ ਰਹੇਗੀ, ਨੈਗੇਟਿਵਿਟੀ ਉਸ ਦੇ ਘਰ ਦੇ ਵਿੱਚ ਬਿਲਕੁਲ ਨਹੀਂ ਹੋਏਗੀ। ਦੂਸਰਾ, ਉਸ ਘਰ ਦੇ ਵਿੱਚ ਲੰਬੀ ਬਿਮਾਰੀ ਜਲਦੀ ਕਿਸੇ ਨੂੰ ਨਹੀਂ ਲੱਗਦੀ। ਤੀਸਰਾ, ਵਾਸਤੂ ਅਨੁਸਾਰ ਘਰ ਵਿੱਚ ਕਦੇ ਵੀ ਧਨ ਦੀ ਕਮੀ ਨਹੀਂ ਆਉਂਦੀ। ਜਿੰਨਾ ਤੁਸੀਂ ਕੰਮ ਕਰਦੇ ਹੋ ਉਸ ਤੋਂ ਵੱਧ ਤੁਹਾਨੂੰ ਲਾਭ ਮਿਲਦਾ ਹੈ। ਘਰ ਦੇ ਵਿੱਚ ਹਮੇਸ਼ਾ ਬਰਕਤ ਬਣੀ ਰਹਿੰਦੀ ਹੈ, ਧਨ ਦੀ ਹਾਨੀ ਕਦੇ ਨਹੀਂ ਹੁੰਦੀ। ਤੁਹਾਡੇ ਜੋ ਬੱਚੇ ਨੇ ਉਹ ਉਸ ਘਰ ਦੇ ਵਿੱਚ ਜ਼ਿਆਦਾ ਸਕਸੈਸ ਕਰਦੇ ਹੈ। ਫਸਟ, ਆਪਣੀ ਕੁੰਡਲੀ ਦੇ ਗ੍ਰਹਿਾਂ ਦੀ ਜੋ ਸਥਿਤੀ ਹੈ ਉਹ ਮਜ਼ਬੂਤ ਹੋਣੀ ਚਾਹੀਦੀ ਹੈ। ਸੈਕਿੰਡ ਤੇ ਜਿਹੜਾ ਆਉਂਦਾ ਉਹ ਆਪਣੇ ਘਰ ਦਾ ਵਾਸਤੂ ਆਉਂਦਾ ਹੈ। ਵਸਤੂਆਂ ਦਾ ਸਹੀ ਜਗ੍ਹਾ ਤੇ ਹੋਣਾ ਹੀ ਵਾਸਤੂ ਹੈ। ਪਾਣੀ ਦੀ ਦਿਸ਼ਾ ਵਿੱਚ ਪਾਣੀ ਦਾ ਹੋਣਾ, ਅਗਨੀ ਦੀ ਦਿਸ਼ਾ ਵਿੱਚ ਅਗਨੀ ਦਾ ਹੋਣਾ, ਸਾਊਥ ਸਾਈਡ ਵਿੱਚ ਕੀ ਹੋਣਾ ਚਾਹੀਦਾ ਹੈ, ਕਿਹੜੀਆਂ ਚੀਜ਼ਾਂ ਅਵੋਇਡ ਹੋਣੀਆਂ ਚਾਹੀਦੀਆਂ ਨੇ, ਨਾਰਥ ਸਾਈਡ ਤੁਹਾਡੀ ਕਿਵੇਂ ਦੀ ਹੋਏਗੀ, ਵੈਸਟ ਦੇ ਵਿੱਚ ਤੁਹਾਡਾ ਕੀ ਹੋਣਾ ਚਾਹੀਦਾ ਤੇ ਕਿਹੜੀਆਂ ਚੀਜ਼ਾਂ ਅਵੋਇਡ ਹੋਣੀਆਂ ਚਾਹੀਦੀਆਂ ਨੇ, ਈਸਟ ਦੀ ਸਾਈਡ ਆਪਣੀ ਹੈ ਜਿਹੜੀ ਉਹ ਕਿਸ ਤਰ੍ਹਾਂ ਦੀ ਹੋਣੀ ਚਾਹੀਦੀ ਹੈ। ਇਹ ਸਾਰੀਆਂ ਦਿਸ਼ਾਵਾਂ ਆਪਾਂ ਅਲੱਗ-ਅਲੱਗ ਵੀਡੀਓ ਇਹਨਾਂ ਤੇ ਪਹਿਲਾਂ ਪਾ ਚੁੱਕੇ ਹਾਂ, ਤੁਸੀਂ ਉੱਥੇ ਜਾ ਕੇ ਮੇਰੀਆਂ ਵੀਡੀਓ ਚੈੱਕ ਕਰ ਸਕਦੇ। ਜੋਤਿਸ਼ ਦੇ ਨਾਲ ਸੰਬੰਧਿਤ ਹੋਰ ਵੀਡੀਓ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਆਪਾਂ ਤੁਹਾਨੂੰ ਵਾਸਤੂ ਦੇ ਹਿਸਾਬ ਨਾਲ, ਗ੍ਰਹਿਾਂ ਦੇ ਹਿਸਾਬ ਨਾਲ, ਤਿਥੀਆਂ ਦੇ ਹਿਸਾਬ ਨਾਲ ਨਵੀਂ ਜਾਣਕਾਰੀ ਜਿਹੜੀ ਉਹ ਦਿੰਦੇ ਰਹਾਂਗੇ। ਜੇਕਰ ਤੁਹਾਡਾ ਕੋਈ ਸਵਾਲ ਹੈ ਤਾਂ ਤੁਸੀਂ ਕਮੈਂਟ ਦੇ ਵਿੱਚ ਪੁੱਛ ਸਕਦੇ ਹੋ। ਜੇ ਤੁਸੀਂ ਪਰਸਨਲੀ ਕੁਝ ਪੁੱਛਣਾ ਚਾਹੁੰਦੇ ਹੋ ਤਾਂ ਦਿੱਤੇ ਗਏ ਨੰਬਰ ਤੇ ਕੰਟੈਕਟ ਕਰੋ। ਵੀਡੀਓ ਦੇਖਣ ਲਈ ਧੰਨਵਾਦ ਜੀ।